ਪਹਿਲਾਂ ਤਾਂ ਐ ਲੱਗਿਆ ਸੀ ਸਵਾਰ ਕਿਸਾਨਾਂ ਦੀ ਲਹਿ ਜਾਏਗੀ ਚੰਮ ਦੋਸਤੋ, ਪਰ ਰੱਬ ਦੀ ਕਿਰਪਾ ਦੇ ਨਾਲ ਗੰਨਾ ਮਿੱਲ ਵਿੱਚ ਸ਼ੁਰੂ ਹੋ ਗਿਆ ਕੰਮ ਦੋਸਤੋ, ਗੰਨਾ ਮਿੱਲ ਵਿੱਚ ਸ਼ੁਰੂ ਹੋ ਗਿਆ ਕੰਮ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਗੰਨਾ ਮਿੱਲ ਮਿੱਲ ਵਿਖੇ ਮੌਜੂਦ ਆ ਔਰ ਪ੍ਰੈਸ਼ਰ ਜਿਹੜਾ ਕੋ ਜਨਰੇਸ਼ਨ ਪਲਾਂਟ ਦਾ ਕਹਿੰਦੇ ਪੂਰਾ ਬਣ ਗਿਆ, ਦਿਖਾ ਦਿਓ ਉਧਰਲੇ ਪਾਸੇ। ਤੇ ਇੱਧਰ ਗੰਨਾ ਵੀ ਪੀੜਿਆ ਜਾ ਰਿਹਾ। ਔਰ ਮਸ਼ੀਨ ਵੀ ਤੁਸੀਂ ਦੇਖ, ਪਹਿਲਾਂ ਉਹ ਦਿਖਾਓ, ਕੋ ਜਨਰੇਸ਼ਨ ਪਲਾਂਟ ਦਿਖਾਓ। ਹਾਲਾਂਕਿ ਇਹਦੇ ਵੀ ਕੀ ਕਨਸੀਕੁਐਂਸਸ ਨਿਕਲਦੇ ਆ, ਕਿਉਂਕਿ ਕਈ ਵੇਲੇ ਸ਼ਹਿਰ ਵਾਲੇ ਵੀ ਫਿਰ ਦਿੱਕਤ ਮਹਿਸੂਸ ਕਰਦੇ ਆ ਕਿ ਰਾਖ ਬਹੁਤ ਡਿੱਗਦੀ ਆ। ਚਲੋ ਉਹ ਅਦਰ ਪਾਰਟ ਹੈ ਹਾਲ ਦੀ ਘੜੀ ਆਪਾਂ, ਪਰ ਉਹ ਵੀ ਜ਼ਰੂਰੀ ਪਾਰਟ ਹੈ, ਉਹਨੂੰ ਆਪਾਂ ਮੁਨਕਰ ਨਹੀਂ ਤੋਂ ਹੋ ਸਕਦੇ, ਉਹਨੂੰ ਛੱਡ ਨਹੀਂ ਸਕਦੇ। ਉਹ ਆਉਣ ਵਾਲਾ ਸਮਾਂ ਦੱਸੇਗਾ ਸ਼ਹਿਰ ਵਾਸੀ ਕੀ ਕਹਿੰਦੇ ਆ। ਲੇਕਿਨ ਹਾਲ ਦੀ ਘੜੀ ਕਿਸਾਨ ਵੀਰ ਜਿਹੜੇ ਵਿਚਾਰੇ ਬਹੁਤ ਉਡੀਕਾਂ ਕਰ ਰਹੇ ਸੀਗੇ, ਕਿਸਾਨ ਵੀਰ ਜਿਹੜੇ ਬਹੁਤ ਪਰੇਸ਼ਾਨ ਸੀਗੇ, ਕਈ ਕਿਸਾਨ ਵੀਰਾਂ ਨੂੰ ਤਾਂ ਫਗਵਾੜੇ ਤੇ ਹੋਰ ਵੀ ਜਿੱਥੇ ਗੰਨਾ ਮਿੱਲ ਹੈਗੀ ਉੱਥੇ ਜਾਣਾ ਪਿਆ। ਹੁਣ ਇੱਧਰ ਤੁਸੀਂ ਦੇਖੋ ਕਿ ਬੈਲਟ ਵੀ ਚੱਲ ਪਈ ਹੈ। ਦੁਪਹਿਰ ਵੇਲੇ ਕਹਿੰਦੇ ਪਹਿਲਾਂ ਕੋ ਜਨਰੇਸ਼ਨ ਪਲਾਂਟ ਸਹੀ ਹੋਇਆ ਤਾਂ ਬੈਲਟ ਟੁੱਟ ਜਾਂਦੀ ਹੈ, ਪਰ ਹੁਣ ਉਹਨੂੰ ਸਵਾਰ ਲਿਆ ਗਿਆ ਤੇ ਆ ਟਰਾਲੀਆਂ ਲੱਗਣ ਲੱਗ ਪਈਆਂ। ਮਸ਼ੀਨ ਤੁਸੀਂ ਦੇਖ ਲਓ ਆਪਣਾ ਕੰਮ ਕਰ ਰਹੀ ਹੈ। ਔਰ ਦੱਸਿਆ ਜਾ ਰਿਹਾ ਜਿਹੜੇ ਇੱਥੇ ਕਰਿੰਦੇ ਇਹਨਾਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਜੇ ਪ੍ਰੈਸ਼ਰ ਪੂਰਾ ਬਣਿਆ ਰਵੇ ਕੋ ਜਨਰੇਸ਼ਨ ਪਲਾਂਟ ਦਾ ਤਾਂ ਪੰਦਰਾਂ ਕੁ ਮਿੰਟ ਜਾਂ ਦਸ ਮਿੰਟ 'ਚ ਇੱਕ ਟਰਾਲੀ ਨੂੰ ਕਹਿੰਦੇ ਆਪਾਂ ਅਨਲੋਡ ਕਰ ਲਈਦਾ, ਮਤਲਬ ਖਾਲੀ ਕਰ ਦਈਦਾ। ਔਰ ਜੇ ਕਹਿੰਦੇ ਪ੍ਰੋਪਰ ਚੌਵੀ ਘੰਟੇ ਪ੍ਰੈਸ਼ਰ ਬਣਿਆ ਰਵੇ ਤਾਂ ਦਿਹਾੜੀ ਦੀਆਂ ਡੇਢ ਸੌ ਤੱਕ ਟਰਾਲੀਆਂ ਜਿਹੜੀਆਂ ਅਨਲੋਡ ਹੋ ਜਾਂਦੀਆਂ। ਮਤਲਬ ਜੇ ਕੰਮ ਹੁਣ ਪ੍ਰੋਪਰ ਏਦਾਂ ਹੀ ਚੱਲੇ, ਰੱਬ ਦੀ ਕਿਰਪਾ ਤਾਂ ਹੈ, ਜੇ ਮਸ਼ੀਨ ਦੀ ਕਿਰਪਾ ਵੀ ਰਵੇ, ਚਲਾਉਣ ਵਾਲੇ ਦੀ ਕਿਰਪਾ ਵੀ ਰਵੇ, ਤਾਂ ਦਿਹਾੜੀ ਦੀਆਂ ਡੇਢ ਸੌ ਤੋਂ ਦੋ ਸੌ ਟਰਾਲੀਆਂ ਵੀ ਹੋ ਸਕਦੀਆਂ। ਹਾਲਾਂਕਿ ਇਹ ਗਿਣਤੀ ਜਿਹੜੀ ਆ, ਇਹ ਅਸੈਸਮੈਂਟ ਜਿਹੜੀ ਮੌਕੇ ਤੇ ਆ ਕਰਿੰਦੇ ਮੌਜੂਦ ਨੇ ਇਹਨਾਂ ਨੇ ਦਿੱਤੀ ਆ, ਸਾਡੀ ਕੋਈ ਇਹ ਅਸੈਸਮੈਂਟ ਨਹੀਂ, ਜੋ ਸੁਣੀ ਸੁਣਾਈ ਗੱਲ ਆ ਉਹ ਦੱਸ ਰਹੇ। ਬਾਕੀ ਤੁਸੀਂ ਦੇਖ ਲਓ ਕੰਮ ਕਿਵੇਂ ਚੱਲ ਰਿਹਾ, ਦਿਖਾ ਦਿਓ ਉਹ ਤਸਵੀਰਾਂ, ਵਿਜ਼ੂਅਲਸ ਦਿਖਾ ਦਿਓ। ਤਾਂ ਕਿਸਾਨ ਵੀਰ ਨਾਲ ਵੀ ਮੇਰੀ ਗੱਲ ਹੋਈ ਆ, ਭਰਾ ਨਾਲ, ਇਹ ਕਹਿੰਦੇ ਅੱਕੇ ਪਏ ਸੀ ਬਾਈ, ਥੱਕੇ ਪਏ ਸੀ, ਪੱਕੇ ਪਏ ਸੀ, ਮਸੀਂ ਕਹਿੰਦੇ ਕੰਮ ਸ਼ੁਰੂ ਹੋਇਆ। ਦਿਖਾਓ ਕਿਸਾਨ ਵੀਰ ਦਾ ਚਿਹਰਾ, ਵੀਰ ਕਹਿੰਦਾ ਅੱਕੇ ਪਏ ਸੀਗੇ ਔਰ ਹੁਣ ਡੈਕ ਤੇ ਉੱਥੇ ਲਵਾਉਂਦੇ ਪਏ ਆ। ਆਹ ਦਿਖਾ ਦਿਓ ਕਿੱਦਾਂ ਅਨਲੋਡ ਹੁੰਦਾ। ਇੱਧਰਲੇ ਪਾਸੇ ਆ ਜਾਓ, ਨੇੜੇ ਨਹੀਂ ਜਾਣਾ ਬਹੁਤਾ ਕਿਉਂਕਿ ਪਤਾ ਨਹੀਂ ਹੁੰਦਾ। ਇਹ ਮਸ਼ੀਨ ਕਿੱਥੋਂ ਚਲਾਉਂਦੇ ਪਏ ਆ? ਉਹ ਉੱਪਰ ਮੁੰਡੇ, ਉਹ ਠੀਕ ਆ, ਉੱਪਰ ਆਪਰੇਟਰ ਤੇ ਆ।
ਹਾਂਜੀ, ਉੱਪਰੋਂ ਚਲਾਉਂਦੇ ਆ, ਹਾਂਜੀ।
ਆ ਜਾਓ ਆ ਜਾਓ, ਇੱਧਰ ਤੇ ਆ ਕੇ ਦਿਖਾ ਦਿੰਨੇ ਆ। ਆਹ ਤੁਸੀਂ ਦੇਖ ਲਓ, ਬਸ ਠੀਕ ਹੈ, ਆ ਜਾ ਆ ਜਾ ਵੀਰ, ਇੱਧਰ ਆ ਜਾ, ਆ ਜਾ, ਗੱਲ ਸੁਣੀ।
ਇੱਧਰੋਂ ਨੇ ਸਕਣਾ ਇੱਧਰ ਨੂੰ।
ਬੈਲਟ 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 ਠੀਕ ਹੈ?
ਹਾਂਜੀ ਹਾਂਜੀ, ਬੈਲਟ ਐਨ ਵਧੀਆ ਜੀ।
ਬੈਲਟ ਠੀਕ ਹੈ ਹੁਣ? ਜੇ ਹੁਣ ਕੰਮ ਏਦਾਂ ਹੀ ਚੱਲੀ ਗਿਆ ਤਾਂ ਘੰਟੇ ਦੀਆਂ ਕਿੰਨੀਆਂ ਟਰਾਲੀਆਂ ਅਨਲੋਡ ਕਰ ਦਿੰਦੇ, ਖਤਮ ਮਤਲਬ ਲੈ ਜਾਂਦੀਆਂ ਟਰਾਲੀਆਂ
ਘੰਟੇ ਦੀਆਂ ਮੇਰੇ ਖਿਆਲ ਨਾਲ ਬਾਰਾਂ ਤੇਰਾਂ ਟਰਾਲੀਆਂ ਲਈ ਜਾਂਦੀਆਂ ਜੀ।
ਕੱਢ ਦਿੰਦੇ ਆ।
ਹਾਂਜੀ ਹਾਂ, ਦਿਹਾੜੀ 'ਚ ਵੀ ਇਹ ਅੱਠਾਂ ਘੰਟੇ ਦੇ ਸਿਸਟਮ ਦੇ ਹਿਸਾਬ ਨਾਲ ਜੋੜ ਲਾ ਕੇ ਪਤਾ ਲੱਗਦਾ ਜਿੱਦਾਂ।
ਦਿਹਾੜੀ 'ਚ ਕਿੰਨੀਆਂ ਆ ਜਾਂਦੀਆਂ? ਠੀਕ ਹੈ ਠੀਕ ਹੈ, ਚਲੋ ਸੌ ਤੋਂ ਉੱਤੇ ਹੋ ਜੂ ਕੰਮ,
ਵਧੀਆ। ਹਾਂਜੀ, ਸੌ ਨਾਲ ਵੱਧੇ ਹੋ ਜਾਂਦੀਆਂ ਜੀ।
ਸੌ ਤੋਂ ਵੱਧ ਕਰ ਦੋਗੇ। ਚਲੋ ਦਸ ਬਾਰਾਂ ਕਹਿੰਦੇ, ਕਿ ਵੇਲੇ ਪੰਦਰਾਂ ਵੀ ਕਰ ਦਿੰਦੇ ਆ।
ਹਾਂਜੀ ਹਾਂਜੀ।
ਇੱਧਰ ਧਿਆਨ ਦੀ,
ਥੱਲੇ ਗਰਾਰੀ ਭਾਜੀ।
ਹਾਂ ਹਾਂ, ਮੈਂ ਉਹਨੂੰ ਪਿੱਛੇ ਕੈਮਰਾਮੈਨ ਨੂੰ ਕਹਿੰਦਾ ਧਿਆਨ ਦੇਈ। ਤਾਂ ਕੰਮ ਹੁਣ ਜੋਰਾਂ ਤੇ ਹੈ ਔਰ ਇੱਧਰ ਅੱਗ ਵੀ ਬਾਲੀ ਹੋਈ ਹੈ ਇਹਨਾਂ ਨੇ ਸੇਕ ਲੈਣ ਨੂੰ। ਕੰਮ ਜੋਰਾਂ ਤੇ ਆ, ਇਸ ਕਰਕੇ ਰੱਬ ਅੱਗੇ ਬੇਨਤੀ ਹੈ ਕਿ ਕੰਮ ਚੱਲਦਾ ਰਵੇ, ਕੋਈ ਮੁਸੀਬਤ ਨਾ ਆਵੇ। ਹਾਲਾਂਕਿ ਪਹਿਲਾ ਸਵਾਲ ਅਸੀਂ ਬੜੇ ਪੁੱਛ ਲਏ ਆ ਕਿ ਕਿਉਂ, ਜਦ ਪਤਾ ਹਰ ਸਾਲ ਪ੍ਰੋਬਲਮ ਆਉਂਦੀ ਹੈ ਤਾਂ ਪਹਿਲਾਂ ਕਿਉਂ ਨਹੀਂ ਕੰਮ ਸਵਾਰਿਆ ਜਾਂਦਾ, ਲੇਕਿਨ ਹੁਣ ਜੇ ਉਹਨਾਂ ਨੇ ਮਿਹਨਤ ਕੀਤੀ ਹੈ, ਰੱਬ ਅੱਗੇ ਬੇਨਤੀ ਹੈ ਕਿ ਕੰਮ ਚੱਲਦਾ ਰਵੇ, ਕੋਈ ਦਿੱਕਤ ਪਰੇਸ਼ਾਨੀ ਕੋਈ ਖੜੌਤ ਨਾ ਆਵੇ। ਹੈ ਤਾਂ ਇਨਸਾਨੀ ਗਲਤੀਆਂ, ਕੁਦਰਤ ਦੀ ਕੋਈ ਗਲਤੀ ਨਹੀਂ, ਇਨਸਾਨੀ ਗਲਤੀ ਹੈ ਜਿਹੜਾ ਮਸ਼ੀਨਾਂ 'ਚ ਪ੍ਰੋਬਲਮ ਆਉਂਦੀ ਹੈ, ਪਰ ਕੋਈ ਮੋਹਰੇ ਖੜੌਤ ਨਾ ਆਵੇ, ਉਸ ਲਈ ਰੱਬ ਅੱਗੇ ਬੇਨਤੀ ਹੈ, ਕਿਉਂਕਿ ਕਿਸਾਨ ਵੀਰ ਵਿਚਾਰੇ ਤੰਗ ਬਹੁਤ ਨੇ, ਪਰੇਸ਼ਾਨ ਬਹੁਤ ਨੇ, ਦਿੱਕਤ 'ਚ ਬਹੁਤ ਨੇ। ਹਾਂ, ਲੈ ਕੇ ਗੱਲ ਕਰਨੀ ਉਹਨਾਂ ਨੇ, ਬੁਲਾ ਦੋ ਜੇ ਗੱਲ ਕਰਨੀ, ਕੋਈ ਗੱਲ ਨਹੀਂ। ਗੰਨਾ ਮਿਲ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਆ। ਆ ਜਾ ਆ ਜਾ ਆ ਜਾ, ਉਹ ਕੁਛ ਨਹੀਂ, ਟੀਕਾ ਨਹੀਂ ਲਾਉਣ ਲੱਗੇ। ਠੀਕ ਹੈ, ਕਿੰਨੀ ਦੇਰ ਬਾਅਦ ਵਾਰੀ ਆਈ? ਸਾ ਕਿੰਨੇ ਦਿਨਾਂ ਬਾਅਦ ਵਾਰੀ ਆਈ? ਹੈਂ,
ਬਾਰੀ ਸੱਤਵੇਂ ਦਿਨ ਭਾਈ ਚੱਲ ਪਈ ਮਿਲ।
ਸੱਤਵੇਂ ਦਿਨ। ਨਹੀਂ, ਤੁਹਾਡੀ ਵਾਰੀ ਕਿੰਨੇ ਦਿਨਾਂ ਬਾਅਦ ਆਈ ਪਰਚੀ ਕੱਟ ਹੋਣ ਤੋਂ ਬਾਅਦ?
ਹਾਂਜੀ, ਹਲੇ ਵਾਰੀ ਆਣੀ ਆ, ਅੱਜ ਆਏ ਆ।
ਉਹਦਾ ਆ ਜੂਗੀ ਉਮੀਦ ਹੈ?
ਆ ਆ ਜਾਣੀ, ਉਮੀਦ ਹੈ, ਚੱਲ ਪਈ।
ਕਿੰਨੇ ਦਿਨਾਂ ਬਾਅਦ ਅੱਜ ਉਮੀਦ ਹੈ ਵਾਰੀ ਆਊਗੀ?
ਅੱਜ ਸੱਤਵੇਂ ਦਿਨ ਬਾਅਦ ਜਿੱਦਾਂ ਉਮੀਦ ਹੈਗੀ ਆ ਜਾਣੀ ਵਾਰੀ।
ਸੱਤਵੇਂ ਦਿਨ। ਕਿਹੜਾ ਪਿੰਡ ਆਪਣਾ?
ਪਿੰਡ ਕੋਲਗੜ੍ਹ ਜੀ।
ਕੌਲਗੜ੍ਹ।
ਹਾਂਜੀ ਹਾਂਜੀ, ਖੁਸ਼ ਹਾਂ ਜੀ, ਚੱਲ ਪਈ ਮਿਲ ਜੀ।
ਚਲੋ ਠੀਕ ਹੈ, ਖੁਸ਼ ਹੁਣ? ਚਲੋ ਠੀਕ ਹੈ, ਦੇਖਿਓ ਧਿਆਨ ਨਾਲ।
ਹਾਂਜੀ।
ਹੋਰ ਜੀ ਠੀਕ ਠਾਕ ਹੋ ਜੀ? ਚਲੋ ਠੀਕ ਹੈ, ਕਿਸਾਨ ਵੀਰ ਨਾਲ ਵੀ ਗੱਲ ਕਰ ਲਈ, ਕਹਿੰਦੇ ਵਾਰੀ ਸੱਤਵੇਂ ਦਿਨ ਆਈ ਹੈ ਤੇ ਸੰਤੁਸ਼ਟ ਆ, ਕਹਿੰਦੇ ਵੀ ਚੱਲੀ ਤਾਂ ਸਹੀ। ਟੂਰ ਸਾਹਿਬ ਵੀ ਮੌਕੇ ਤੇ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਜੀ। ਟੂਰ ਸਾਹਿਬ, ਕਿਸਾਨਾਂ ਨਾਲ ਗੱਲ ਕੀਤੀ, ਕਹਿੰਦੇ ਆਈ ਸੱਤਵੇਂ ਦਿਨ ਹੈ ਪਰ ਵਾਰੀ ਆ ਗਈ।
ਦੇਖੋ, ਪਹਿਲਾਂ ਤੁਹਾਡੇ ਸਾਹਮਣੇ ਹੀ ਆ, ਤੁਸੀਂ ਬਹੁਤ ਵਧੀਆ ਕਵਰੇਜ ਕੀਤੀ ਆ। ਪਹਿਲਾਂ ਪ੍ਰੋਬਲਮ ਪਲਾਂਟ ਦੀ ਆਈ ਸੀ, ਲੇਕਿਨ ਮਿਲ ਲੈਵਲ ਦੇ ਉੱਤੇ ਜੀਐਮ ਸਾਹਿਬ ਨੇ ਬੜੇ ਐਫਰਟ ਕਰਕੇ ਸਾਰਾ ਕੁਝ ਓਕੇ ਕਰ ਲਿਆ। ਲੇਕਿਨ ਹੁਣ ਕੋਈ ਪ੍ਰੋਬਲਮ ਨਹੀਂ ਹੈ, ਐਦਾਂ ਦੀ ਕੋਈ ਦਿੱਕਤ ਨਹੀਂ ਹੁਣ ਆਉਣ ਵਾਲੀ ਸੰਭਾਵਨਾ ਲੱਗ ਰਹੀ।
ਹਾਂ, ਉਧਰ ਪ੍ਰੈਸ਼ਰ ਬਣਿਆ
ਹੁਣ ਬਿਲਕੁਲ ਜਿਹੜਾ ਹਾਊਸ ਹਾਊਸ ਥੋੜਾ ਠੰਡਾ ਹੁੰਦਾ ਨਾ ਜਦੋਂ ਛੇ ਦਿਨ ਬੰਦ ਹੋਈ ਆ, ਉਹਦੇ ਲਈ ਦੋ ਤਿੰਨ ਚਾਰ ਘੰਟੇ ਲੱਗੂਗੇ, ਉਸ ਤੋਂ ਬਾਅਦ ਸਾਰਾ ਕੁਝ ਓਕੇ ਆ।
ਹਾਂ, ਤੁਹਾਡਾ ਚੱਲਣ ਨੂੰ ਬਸ ਲੱਗਦਾ ਫਿਰ ਸਰੀਰ ਵੀ ਗਰਮ ਕਰਨ ਨੂੰ ਟਾਈਮ ਲੱਗੇ ਜਾਂਦਾ
ਹਾਂ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੁਣ ਬਿਲਕੁਲ। ਨੈਚੁਰਲੀ ਆ ਸੂਰੀ ਸਾਹਿਬ, ਤੁਸੀਂ ਜਾਣਦੇ ਹੀ ਆ, ਚੰਗੀ ਤਰ੍ਹਾਂ ਜਾਣਦੇ ਆ, ਸਾਰਾ ਕੁਝ ਵਧੀਆ ਹੋਊਗਾ ਜੀ।
ਜੀ। ਚਲੋ ਚੰਗੀ ਗੱਲ ਹੈ ਜੀ, ਚਲੋ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਹਾਲਾਂਕਿ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਆਈ ਸੀਗੀ ਕਿ ਟਰੈਕਟਰ ਟਰਾਲੀਆਂ ਰੋਡ ਤੇ ਖੜੇ, ਮਤਲਬ ਟਰੈਕਟਰ ਰੋਡ ਤੇ ਖੜੇ ਆ, ਪਰ ਹੁਣ ਅਸੀਂ ਆਏ ਆ, ਬਿਲਕੁਲ ਸਾਫ਼ ਹੈ, ਕੋਈ ਟ੍ਰੈਫਿਕ 'ਚ ਦਿੱਕਤ ਨਹੀਂ ਆ ਰਹੀ। ਚਲੋ ਚੰਗੀ ਗੱਲ ਹੈ, ਕੋਸ਼ਿਸ਼ਾਂ ਕੀਤੀਆਂ ਨੇ, ਕੋਸ਼ਿਸ਼ਾਂ ਰੰਗ ਲਿਆਉਣ, ਕਿਸਾਨ ਸੁੱਖ ਸਵੀਲੀ ਆਪਣੇ ਘਰ ਵਾਪਸ ਜਾਣ ਔਰ ਸੀਜ਼ਨ ਵਧੀਆ ਲੰਘੇ ਕਿਸਾਨਾਂ ਦਾ, ਕਿਉਂਕਿ ਕਿਸਾਨ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਕਿਸਾਨ ਖੁਸ਼ ਨੇ ਤਾਂ ਉਹਦੇ ਨਾਲ ਹੀ ਸਰਕਲ ਘੁੰਮਦਾ। ਬਹੁਤ ਸਾਰਾ ਜਿਹੜਾ ਗਿਆਨ ਹੈ, ਨੌਲੇਜ ਸਾਨੂੰ ਕਿਸਾਨੀ ਅੰਦੋਲਨ ਦੌਰਾਨ ਮਿਲਿਆ। ਔਰ ਇਸ ਦੇ ਨਾਲ ਦੀ ਨਾਲ ਹੀ ਮੈਂ ਵੀ ਗੱਲ ਕਹਿਣੀ ਚਾਹੁੰਦਾ ਕਿ ਡੱਲੇਵਾਲ ਸਾਹਿਬ ਲਈ ਵੀ ਤੁਸੀਂ ਕਮੈਂਟ ਕਰੋ, ਉਹਨਾਂ ਦੀ ਸਿਹਤਯਾਬੀ ਵਾਸਤੇ ਵੀ ਕਮੈਂਟ ਕਰ ਦਿਓ। ਅਸੀਂ ਵੀ ਬਹੁਤ ਜਲਦੀ ਉੱਥੇ ਜਾ ਰਹੇ, ਉੱਥੋਂ ਜਾ ਕੇ ਲਾਈਵ ਕਰਾਂਗੇ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਉਹ ਦਿਖਾ ਦਿਓ ਟਰਾਲੀ ਜਿਵੇਂ ਖਾਲੀ ਹੋ ਗਈ ਹੈ। ਦਸ ਤੋਂ ਬਾਰਾਂ ਮਿੰਟ, ਪੰਦਰਾਂ ਮਿੰਟ ਵੀ ਕਹਿੰਦੇ ਲੱਗਦੇ, ਔਰ ਇੱਕ ਸਮੇਂ 'ਚ ਮੇਰੇ ਖਿਆਲ ਛੇ ਸੱਤ ਟਰਾਲੀਆਂ ਲੱਗ ਜਾਂਦੀਆਂ। ਠੀਕ ਹੈ ਜੀ, ਉਮੀਦ ਕਰਦੇ ਹਾਂ ਇਸੇ ਤਰੀਕੇ ਕੰਮ ਟੌਪਮ ਟੌਪ ਚੱਲਦਾ ਰਹੇਗਾ, ਕੋਈ ਦਿੱਕਤ ਨਹੀਂ ਆਵੇਗੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।